ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜਦ ਵੀ ਬੱਚੇ ਦਾ ਜਨਮ ਹੁੰਦਾ ਹੈ ਤੇ ਕਿਹਾ ਜਾਂਦਾ ਹੈ ਇਸ ਨੂੰ ਇਹਦੀ ਮਾਂ ਦਾ ਦੁੱਧ ਪਿਆਓ। ਸ੍ਰਿਸ਼ਟੀ ਵਿੱਚ ਹਰ ਜੀਵ ਆਪਣੀ ਹੀ ਮਾਂ ਦਾ ਦੁੱਧ ਪੀਂਦਾ ਹੈ, ਸਿਵਾਏ ਇਨਸਾਨ ਦੇ। ਇਨਸਾਨ ਆਪਣੀ ਮਾਂ ਤੋਂ ਬਾਅਦ ਹੋਰਾਂ ਜੀਵਾਂ ਦਾ ਵੀ ਦੁੱਧ ਪੀਂਦਾ ਹੈ। ਇਹ ਦੁੱਧ ਪੀਣਾ ਉਹਦੇ ਵਾਸਤੇ ਠੀਕ ਹੈ ਜਾਂ ਗਲਤ ਹੈ, ਇਹਦੇ ਕੀ ਫਾਇਦੇ ਹਨ ਅਤੇ ਕੀ ਨੁਕਸਾਨ ਹਨ, ਵਿਗਿਆਨਿਕ ਖੋਜਾਂ ਇਹਦੇ ਬਾਰੇ ਕੀ ਕਹਿੰਦੀਆਂ ਹਨ, ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਸ੍ਰਿਸ਼ਟੀ ਵਿੱਚ ਹਰ ਜੀਵ ਜਨਮ ਤੋਂ ਬਾਅਦ ਆਪਣੀ ਹੀ ਮਾਂ ਦਾ ਦੁੱਧ ਪੀਂਦਾ ਹੈ ਸਿਵਾਏ ਇਨਸਾਨ ਦੇ, ਕਿਉਂਕਿ ਇਨਸਾਨ ਹੋਰਾਂ ਜੀਵਾਂ ਦਾ ਵੀ ਦੁੱਧ ਪੀਂਦਾ ਹੈ।
ਜੀ,
ਇਹ ਪੀਣਾ ਚਾਹੀਦਾ ਜਾਂ ਨਹੀਂ ਪੀਣਾ ਚਾਹੀਦਾ, ਇਹਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ?
ਜੀ, ਬੜਾ ਹੀ ਵਿਸ਼ੇਸ਼ ਟੌਪਿਕ ਲੈ ਕੇ ਆਏ ਹੋ ਅੱਜ
ਜੀ।
ਸੋ ਇਹ ਜਿਹੜਾ ਟੌਪਿਕ ਹੈ ਕਿ ਮਾਂ ਦਾ ਦੁੱਧ, ਇਹ ਸਭਨਾਂ ਨੂੰ ਪਤਾ ਹੈ ਕਿ ਮਾਂ ਦਾ ਦੁੱਧ ਜਿਹੜਾ ਉਹ ਹਰ ਇੱਕ ਜੀਵ ਵਾਸਤੇ ਇੱਕ ਆਈਡੀਅਲ ਭੋਜਨ ਹੈ ਕਿਉਂਕਿ ਉਹ ਸ੍ਰਿਸ਼ਟੀ ਦੁਆਰਾ, ਕੁਦਰਤ ਦੁਆਰਾ ਦਿੱਤਾ ਗਿਆ ਹੈ ਤੇ ਕੁਦਰਤ ਨੇ ਉਹਦੇ ਸਟਰਕਚਰ, ਉਹਦੇ DNA ਦੇ ਹਿਸਾਬ ਨਾਲ ਉਸ ਦੀ ਮਾਂ ਦਾ ਦੁੱਧ ਬਣਾਇਆ ਹੈ ਉਹਦੀ ਗਰੋਥ ਵਾਸਤੇ ਕੀ ਚਾਹੀਦਾ ਹੈ, ਕੀ ਨਹੀਂ ਚਾਹੀਦਾ, ਉਹ ਸਾਰਾ ਕੁਝ ਉਹਦੇ ਚ ਪਾਇਆ।
ਜੀ, ਜੀ।
ਲੇਕਿਨ ਇਨਸਾਨ ਇੱਕ ਐਸਾ ਜੀਵ ਹੈ ਜਿਹੜਾ ਬਾਕੀਆਂ ਦਾ ਦੁੱਧ ਵੀ ਪੀਂਦਾ ਹੈ। ਹੁਣ ਇਹ ਸਹੀ ਹੈ ਜਾਂ ਗਲਤ ਹੈ, ਇਹ ਜਾਣਨਾ ਬੜਾ ਜ਼ਰੂਰੀ ਹੈ ਪਹਿਲੀ ਗੱਲ ਤੇ ਇੱਕ ਅਸੀਂ ਸ੍ਰਿਸ਼ਟੀ ਦੇ ਨਿਯਮਾਂ ਦੀ ਗੱਲ ਕਰੀਏ ਤਾਂ ਬਾਕੀ ਜੀਵਾਂ ਵਾਂਗ ਹੀ ਇਨਸਾਨ ਵੀ ਇੱਕ ਜੀਵ ਹੈ
ਜੀ। ਜੀ।
ਤੁਹਾਨੂੰ ਸ੍ਰਿਸ਼ਟੀ 'ਚ ਕੋਈ ਵੀ ਜੀਵ ਨਹੀਂ ਮਿਲੇਗਾ ਜਿਹੜਾ ਬਚਪਨ ਤੋਂ ਬਾਅਦ ਤੇ ਆਪਣੀ ਮਾਂ ਤੋਂ ਇਲਾਵਾ ਕਿਸੇ ਦਾ ਦੁੱਧ ਪੀਂਦਾ ਹੋਵੇ
ਜੀ।
ਠੀਕ ਹੈ ਜੀ। ਸਿਰਫ ਕੁੱਤੇ ਬਿੱਲੀਆਂ ਛੱਡ ਕੇ ਜਿਹੜੇ ਅਸੀਂ ਘਰਾਂ 'ਚ ਪਾਲ ਲੈਂਦੇ ਹਾਂ, ਉਹਨੂੰ ਅਸੀਂ ਜਿਹੜਾ ਦਿੰਦੇ ਉਹ ਪੀ ਲੈਂਦੇ ਨੇ ਲੇਕਿਨ ਤੁਹਾਨੂੰ ਐਸਾ ਕਦੇ ਨਹੀਂ ਮਿਲਦਾ ਕਿ ਇੱਕ ਸ਼ੇਰ ਆਇਆ ਔਰ ਉਹਨੇ ਗਾਂ ਦਾ ਦੁੱਧ ਪੀਣਾ ਸ਼ੁਰੂ ਕਰ ਲਿਆ ਜੀ, ਠੀਕ ਹੈ, ਉਹ ਗਾਂ ਨੂੰ ਮਾਰ ਕੇ ਤੇ ਖਾ ਲੇਗਾ ਲੇਕਿਨ ਉਹਦਾ ਦੁੱਧ ਨਹੀਂ ਪੀਂਦਾ
ਜੀ। ਜੀ।
ਸੋ ਐਮਰਜੈਂਸੀ ਵਾਸਤੇ ਕਦੇ ਕਿਸੇ ਦਾ ਲੈ ਲੈਣਾ ਉਹ ਅਲੱਗ ਗੱਲ ਹੈ, ਲੇਕਿਨ ਅਸਲ ਜਿਹੜੀ ਕਹਾਣੀ ਹੈ ਉਹ ਕੁਦਰਤ ਦਾ ਨਿਯਮ ਜਿਹੜਾ ਉਹ ਇਹੀ ਕਹਿੰਦਾ ਹੈ ਕਿ ਹਰ ਜੀਵ ਵਾਸਤੇ ਜਿਹੜਾ ਦੁੱਧ ਮਾਂ ਦਾ ਆ, ਉਹ ਕੁਦਰਤ ਨੇ ਉਹਦੇ ਵਾਸਤੇ ਦਿੱਤਾ, ਉਸ ਬੱਚੇ ਵਾਸਤੇ ਦਿੱਤਾ ਹੈ ਉਹ ਕਿਸੇ ਹੋਰ ਵਾਸਤੇ ਨਹੀਂ, ਉਹਦਾ ਹੀ ਹੱਕ ਹੈ
ਜੀ। ਜੀ।
ਕਲਪਨਾ ਕਰਕੇ ਦੇਖੋ ਕਿ ਇੱਕ ਇਨਸਾਨੀ ਮਾਂ ਜਿਹੜੀ ਹੈ ਉਹਦਾ ਦੁੱਧ ਆ ਕੇ ਕੋਈ ਹੋਰ ਚੋ ਕੇ ਲੈ ਜੇ, ਅਲਾਉ ਕਰੋਗੇ?
ਕਦੀ ਵੀ ਨਹੀਂ ਜੀ।
ਨਹੀਂ ਨਾ ਤੇ ਫਿਰ ਕਿਸੇ ਦਾ ਹੱਕ ਖੋਹਣ ਦਾ ਸਾਨੂੰ ਕਿੰਨਾ ਕੁ ਹੱਕ ਹੈਗਾ?
ਕੋਈ ਅਧਿਕਾਰ ਨਹੀਂ।
ਕੋਈ ਅਧਿਕਾਰ ਨਹੀਂ ਹੈਗਾ। ਇੱਕ ਤੇ ਕਾਮਨ ਸੈਂਸ ਅਗਰ ਇਨਸਾਨੀਅਤ ਦੀ ਗੱਲ ਕਰੀਏ ਤੇ ਉਹ ਇੱਥੇ ਵੀ ਗਲਤ ਹੈ।
ਜੀ।
ਬਾਕੀ ਜਿਹੜਾ ਹਰ ਜੀਵ ਬਚਪਨ 'ਚ ਹੀ ਦੁੱਧ ਪੀ ਰਿਹਾ ਹੈ, ਦੂਜੀ ਗੱਲ ਜਿਹੜੀ ਹੈ ਬਚਪਨ ਤੋਂ ਬਾਅਦ ਦੁੱਧ ਖਤਮ ਹੋ ਜਾਂਦਾ ਹੈ।
ਜੀ,
ਠੀਕ ਹੈ ਜੀ। ਇਨਸਾਨ ਨੂੰ ਵੀ ਬਚਪਨ 'ਚ ਹੀ ਦੁੱਧ ਮਿਲਦਾ, ਉਸ ਤੋਂ ਬਾਅਦ ਦੁੱਧ ਖਤਮ ਹੋ ਜਾਂਦਾ ਹੈ। ਸੋ ਇਹ ਜਿਹੜਾ ਬਚਪਨ ਹੈ, ਉਸ ਵੇਲੇ ਉਹਦਾ ਇੱਕ ਗਰੋਇੰਗ ਸਟੇਜ ਹੈ ਹੱਡੀਆਂ ਦਾ ਵਿਕਾਸ ਹੋਣਾ ਹੈ, ਉਹਦੇ ਸਰੀਰ ਦਾ ਵਿਕਾਸ ਹੋਣਾ ਹੈ, ਤੇ ਇਹਦੇ 'ਚ ਮਾਂ ਦੇ ਦੁੱਧ ਵਿੱਚ ਜਿੰਨੇ ਵੀ ਪੋਸ਼ਕ ਤੱਤ ਹੁੰਦੇ ਨੇ, ਉਹਨਾਂ ਨੂੰ ਰੱਬ ਨੇ ਡਿਜ਼ਾਈਨ ਇਸ ਤਰ੍ਹਾਂ ਕੀਤਾ ਆ ਕਿ ਉਹ ਵਿਕਾਸ ਵਾਸਤੇ ਚਾਹੀਦੇ ਨੇ।
ਜੀ, ਜੀ।
ਜਦੋਂ ਇਨਸਾਨ ਦਾ ਵਿਕਾਸ ਹੋ ਗਿਆ ਤੇ ਫਿਰ ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਹਾਲਾਂਕਿ ਇਨਸਾਨ ਦਾ ਵਿਕਾਸ ਲੰਮੇ ਸਮੇਂ ਤੱਕ ਚੱਲਦਾ ਹੈ ਕਿਉਂਕਿ ਇਹ ਲੰਮੀ ਉਮਰ ਦਾ ਜੀਵ ਹੈ।
ਜੀ,
ਲੇਕਿਨ ਉਹਦੇ ਵਾਸਤੇ ਕੁਦਰਤ ਨੇ ਦੇਖੋ ਕਮਾਲ ਦੀ ਚੀਜ਼ ਦਿੱਤੀ ਹੈ ਕਿ ਜਦ ਤੱਕ ਉਹਨੂੰ ਨਹੀਂ ਉਹ ਕੋਈ ਚੀਜ਼ ਹੋਰ ਖਾ ਸਕਦਾ, ਦੰਦ ਨਹੀਂ ਆਉਂਦੇ, ਓਨਾ ਚਿਰ ਮਾਂ ਦਾ ਦੁੱਧ ਹੈ।
ਜੀ।
ਜਿੱਥੋਂ ਦੰਦ ਆ ਜਾਂਦੇ ਨੇ, ਪਹਿਲਾਂ ਕੱਚੇ ਦੰਦ ਆਉਂਦੇ ਨੇ ਤੇ ਉਹ ਦੰਦ ਕਹਿ ਰਹੇ ਨੇ ਕਿ ਇਹ ਕੱਚੇ ਦੰਦ ਨੇ ਤੇ ਇਹਦੇ ਵਿੱਚ ਹਲਕਾ ਕੱਚਾ ਭੋਜਨ ਜਿਹੜਾ ਖਾਣਾ ਹੈ ਮਾਂ ਦੇ ਦੁੱਧ ਦੇ ਨਾਲ ਨਾਲ ਰਿਪਲੇਸ ਕਰੀ ਜਾਣਾ ਹੁਣ, ਤੇ ਦੂਸਰਾ ਭੋਜਨ ਵੀ ਖਾਣਾ ਹੈ, ਲੇਕਿਨ ਬਹੁਤਾ ਸਖਤਾ ਨਹੀਂ ਖਾਣਾ।
ਜੀ, ਜੀ,
ਹਾਂਜੀ, ਇਸੇ ਕਰਕੇ ਛੋਟੇ ਬੱਚੇ ਨੂੰ ਕਦੇ ਦਲੀਆ ਬਣਾ ਕੇ ਜਾਂ ਕੇਲਾ ਫੇਕ ਕੇ ਜਾਂ ਕਿਸੇ ਫਰੂਟ ਨੂੰ ਫੇਹ ਕੇ, ਹਾਂਜੀ, ਦਾਲ ਨੂੰ ਬਣਾ ਕੇ ਉਹਨੂੰ ਮਿਕਸ ਕਰਕੇ ਗ੍ਰਾਈਂਡ ਕਰਕੇ ਉਹਨੂੰ ਦਿੱਤਾ ਜਾਂਦਾ ਹੈ ਕਿ ਹਲਕਾ ਹਲਕਾ ਜਿਹਾ ਘੱਟ ਚਬਾਉਣ ਵਾਲਾ ਖਾਣਾ ਜਿਹੜਾ ਉਹ ਖਾਏ। ਉਸ ਤੋਂ ਬਾਅਦ ਜਦੋਂ ਬੱਚਾ ਥੋੜ੍ਹਾ ਜਿਹਾ ਹੋਰ ਵੱਡਾ ਹੁੰਦਾ, ਫਿਰ ਉਹ ਪੁਰਾਣੇ ਦੰਦ ਟੁੱਟਦੇ ਨੇ, ਨਵੇਂ ਦੰਦ ਆਉਂਦੇ ਨੇ, ਤੇ ਜਿਹੜੇ ਹੁਣ ਨਵੇਂ ਦੰਦ ਆਉਂਦੇ ਨੇ ਉਹ ਬੜੇ ਮਜ਼ਬੂਤ ਆਉਂਦੇ ਨੇ।
ਜੀ,
ਤੇ ਇਹਦਾ ਮਤਲਬ ਕੀ ਹੋਇਆ ਕਿ ਹੁਣ ਉਹ ਬੱਚਾ ਪੂਰੀ ਤਰ੍ਹਾਂ ਨਾਲ ਹਾਰਡ ਖਾਣਾ ਜਿਹੜਾ ਕੁਦਰਤ ਦਾ ਦਿੱਤਾ ਉਹ ਖਾਣ ਵਾਸਤੇ ਤਿਆਰ ਹੋ ਗਿਆ।
ਜੀ।
ਇਹ ਸ੍ਰਿਸ਼ਟੀ ਦੇ ਨਿਯਮ ਨੇ, ਇਹ ਹਰ ਇੱਕ ਜੀਵ ਦੇ ਉੱਤੇ ਚੱਲਦੇ ਨੇ। ਹਰ ਜੀਵ ਵਾਸਤੇ ਉਹਦੀ ਮਾਂ ਦਾ ਦੁੱਧ, ਕਿਉਂਕਿ ਉਹਦਾ ਸਟਰਕਚਰ, ਉਹਦੀ ਗਰੋਥ, ਉਹਦਾ DNA, ਠੀਕ ਹੈ ਜੀ, ਉਹਦੀ ਏਜਿੰਗ, ਸਭ ਕੁਝ ਉਹਦੇ ਨਾਲ ਰਲਦਾ ਹੈ।
ਜੀ।
ਦੂਸਰੇ ਜੀਵਾਂ ਨਾਲ ਸਾਡਾ ਕੁਝ ਨਹੀਂ ਰਲਦਾ, ਨਾ ਸਟਰਕਚਰ ਰਲਦਾ, ਨਾ ਗਰੋਥ ਰਲਦੀ ਹੈ, ਨਾ DNA ਰਲਦਾ, ਨਾ ਹੀ ਏਜਿੰਗ ਰਲਦੀ ਹੈ।
ਜੀ।
ਠੀਕ ਹੈ ਜੀ। ਸੋ ਜਦੋਂ ਇਹ ਚੀਜ਼ਾਂ ਮੈਚ ਨਹੀਂ ਕਰਦੀਆਂ ਤੇ ਫਿਰ ਇਹਨਾਂ ਚੀਜ਼ਾਂ ਦਾ ਇਹ ਕਿਸੇ ਹੋਰ ਦੁੱਧ ਦਾ ਸਾਨੂੰ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ, ਇਹ ਤੇ ਵੀ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ। ਹੁਣ ਇੱਕ ਵਿਕਾਸ ਹੈਗਾ ਇਨਸਾਨ ਦਾ ਛੋਟਾ ਜਿਹਾ ਬੱਚੇ ਨੇ ਜਨਮ ਲੈਣਾ ਹੈ, ਵੱਧ ਤੋਂ ਵੱਧ 3 ਜਾਂ 4 ਕਿਲੋ ਦਾ
ਜੀ। ਜੀ,
ਤੇ 20 ਸਾਲਾਂ 'ਚ ਜਾ ਕੇ ਉਹਨੇ 60-62 ਕਿਲੋ ਦਾ ਹੋਣਾ ਹੈ।
ਜੀ।
ਉਹਨੂੰ 20 ਸਾਲ ਲੱਗਦੇ ਨੇ, ਉਹਦੀ ਗਰੋਥ ਰੇਟ ਹੈਗਾ। ਦੂਸਰੇ ਪਾਸੇ ਇੱਕ ਜ਼ਿਆਦਾਤਰ ਗਾਂ ਮੱਝ ਦਾ ਦੁੱਧ ਪੀਤਾ ਜਾਂਦਾ
ਜੀ।
ਵਿਦੇਸ਼ਾਂ 'ਚ ਜ਼ਿਆਦਾ ਗਾਂ ਦਾ ਹੀ ਚੱਲਦਾ ਹੈ। ਪੰਜਾਬ ਜਿਹੜਾ ਪੰਜਾਬ ਤੇ ਆ ਕੁਝ ਕੰਟਰੀ ਨੇ, ਪੰਜਾਬੀ ਏਰੀਆ ਜਾਂ ਫਿਰ ਹਿੰਦੁਸਤਾਨ ਜਾਂ ਪਾਕਿਸਤਾਨ, ਇਹਦੇ ਵਿੱਚ ਹੀ ਮੱਝਾਂ ਨੇ, ਬਾਕੀ ਤੇ ਦੁਨੀਆ 'ਚ ਮੱਝਾਂ ਹੈ ਹੀ ਨਹੀਂ।
ਜੀ।
ਜਾਂ ਮੱਝ ਦਾ ਦੁੱਧ ਪੀਤਾ ਜਾਂਦਾ। ਤੇ ਇਹ ਜਿਹੜਾ ਦੁੱਧ ਹੈ, ਹੁਣ ਇਹਨਾਂ ਦੇ ਬੱਚਿਆਂ ਦੀ ਗਰੋਥ ਦੇਖੋ। ਇਹਦਾ ਬੱਚਾ ਜਦੋਂ ਪੈਦਾ ਹੁੰਦਾ ਤਾਂ 35-40 ਕਿਲੋ ਦਾ ਹੁੰਦਾ ਤੇ ਇਹਨੇ ਅਗਲੇ 1.5-2 ਸਾਲ ਦੇ ਵਿੱਚ ਹੀ 20-22 ਕੁਇੰਟਲ ਦਾ ਬਣਨਾ ਹੈ।
ਜੀ, ਜੀ।
ਹਾਂਜੀ, ਹੁਣ ਇਹ ਗਰੋਥ ਰੇਟ ਅਗਰ ਦੇਖੋ ਤੁਸੀਂ ਤੇ 8 ਤੋਂ 9 ਗੁਣਾ ਜ਼ਿਆਦਾ ਹੈ।
ਇਨਸਾਨ ਦਾ ਵਿਕਾਸ ਤੇ ਇਹ ਨਹੀਂ ਹੈਗਾ।
ਨਹੀਂ।
ਉਹਨੇ ਮੈਚੁਰ ਹੋਣਾ ਇੰਨੀ ਦੇਰ 'ਚ। ਇਨਸਾਨ ਨੇ 18-20 ਸਾਲ 'ਚ ਮੈਚੁਰ ਹੋਣਾ ਜਾ ਕੇ, ਤੇ ਜਿਚਨਾਂ ਨੂੰ ਅਜੇ ਇਨਸਾਨ ਦੇ ਮੈਚੁਰ ਹੋਣ ਦਾ ਸਮਾਂ ਵੀ ਨਹੀਂ ਆਉਣਾ, ਉਹਦੀ ਮੌਤ ਦਾ ਸਮਾਂ ਆ ਜਾਣਾ। ਗਾਵਾਂ ਮੱਝਾਂ ਦੀ ਏਜ ਕਿੰਨੀ ਕੁ ਹੈ ਵੱਧ ਤੋਂ ਵੱਧ? 15 ਤੋਂ ਲੈ ਕੇ 20 ਸਾਲ ਮੈਕਸਿਮਮ ਹੋ ਗਈ। ਇਸ ਤੋਂ ਜ਼ਿਆਦਾ ਨਹੀਂ ਹੈਗੀ। ਸੋ ਕੀ ਇਹ ਜਿਹੜਾ ਸਿਸਟਮ ਹੈ, ਇਹ ਸਰੀਰ ਇਨਸਾਨ ਦੀ ਏਜ ਦੇ ਤੇ ਉਮਰ ਦੇ ਉੱਤੇ ਫਰਕ ਨਹੀਂ ਪਾਉਂਦਾ?
ਲਾਜ਼ਮੀ ਪੈਂਦਾ ਹੋਏਗਾ।
ਪੈਂਦਾ ਹੈ। ਸੋ ਜਿਹੜਾ ਵੀ ਦੁੱਧ ਰੱਬ ਨੇ ਦਿੱਤਾ ਹੈ ਮਾਂ ਦਾ, ਉਹ ਤੇ ਉਹਦੇ ਵਾਸਤੇ ਆਈਡੀਅਲ ਹੈ। ਦੂਸਰਾ ਕੋਈ ਵੀ ਦੁੱਧ ਜਿਹੜਾ ਹੈ, ਉਹ ਉਹਦੇ ਬੱਚੇ ਵਾਸਤੇ ਤੇ ਆਈਡੀਅਲ ਹੈ। ਗਾਂ ਦਾ ਦੁੱਧ ਗਾਂ ਦੇ ਬੱਚੇ ਵਾਸਤੇ ਤੇ ਆਈਡੀਅਲ ਹੈ, ਮੱਝ ਦਾ ਦੁੱਧ ਮੱਝ ਦੇ ਬੱਚੇ ਵਾਸਤੇ ਤੇ ਆਈਡੀਅਲ ਹੈ, ਉਹ ਹੋਰ ਕਿਸੇ ਜੀਵ ਵਾਸਤੇ ਆਈਡੀਅਲ ਨਹੀਂ ਹੈਗਾ। ਠੀਕ ਹੈ ਜੀ। ਇਹ ਸ੍ਰਿਸ਼ਟੀ ਦਾ ਨਿਯਮ ਹੈ। ਇਹ ਪਹਿਲੀ ਗੱਲ ਜਦੋਂ ਅਸੀਂ ਕਰਦੇ ਹਾਂ, ਸੋ ਸਾਨੂੰ ਇਹਨਾਂ ਨਿਯਮਾਂ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ।
ਜੀ। ਸੋ ਸਰ ਜੀ, ਇਸ ਵਿਸ਼ੇ ਦੇ ਉੱਤੇ ਵਿਗਿਆਨਿਕ ਖੋਜਾਂ ਕੀ ਕਹਿੰਦੀਆਂ ਨੇ ਤੇ ਕੀ ਕੁਝ ਖੋਜਿਆ ਜਾ ਚੁੱਕਾ ਹੈ?
ਜੀ ਦੇਖੋ, ਇਸ ਵਿਸ਼ੇ ਦੇ ਉੱਤੇ ਜਿਹੜੀ ਵੱਡੀ ਰਿਸਰਚ ਹੈ, ਉਹ ਚਾਈਨਾ ਦੇ ਵਿੱਚ ਹੋਈ। ਤੁਸੀਂ ਅਗਰ ਸ਼ਕਲਾਂ ਤੋਂ ਦੇਖੋ ਤੇ ਚੀਨ ਦੇ ਲੋਕ ਔਰ ਜਾਪਾਨ ਦੇ ਲੋਕਾਂ ਦੀਆਂ ਸ਼ਕਲਾਂ ਰਲਦੀਆਂ ਮਿਲਦੀਆਂ ਨੇ। ਕੁਝ ਸਮੇਂ ਪਿੱਛੇ ਚਲੇ ਜਾਓ ਤੇ ਦੋਨਾਂ ਕੰਟਰੀਆਂ ਦੇ ਵਿੱਚ ਵੱਡਾ ਜਿਹੜਾ ਅੰਤਰ ਸੀਗਾ, ਜਾਪਾਨ ਦੁਨੀਆ ਦਾ ਸਭ ਤੋਂ ਹੈਲਦੀਐਸਟ ਕੰਟਰੀ ਤੇ ਚੀਨ ਵਰਲਡ ਕੈਪੀਟਲ ਆਫ ਡਿਜ਼ੀਜ਼ਸ, ਬਿਮਾਰੀਆਂ ਦਾ ਸਭ ਤੋਂ ਵੱਡਾ, ਜ਼ਿਆਦਾ ਬਿਮਾਰ ਲੋਕ ਚੀਨ ਦੇ ਵਿੱਚ ਸੀਗੇ। ਅੱਜ ਕੱਲ੍ਹ ਇਹ ਬਦਲ ਚੁੱਕਿਆ, ਅੱਜ ਕੱਲ੍ਹ India world capital of disease ਹੈ। ਚਾਈਨਾ ਉਸ ਤੋਂ ਬਾਹਰ ਹੋ ਚੁੱਕਿਆ। ਜਿਸ ਰਿਸਰਚ ਨੇ ਚਾਈਨਾ ਨੂੰ world capital of disease the category ਚੋਂ ਬਾਹਰ ਕੱਢਿਆ, ਅੱਜ ਉਹਦੀ ਗੱਲ ਕਰਦੇ ਹਾਂ। ਜਦੋਂ ਚੀਨ ਨੇ ਦੇਖਿਆ ਕਿ ਸਾਡੀਆਂ ਸ਼ਕਲਾਂ ਤੇ ਜਾਪਾਨ ਦੇ ਨਾਲ ਰਲਦੀਆਂ ਨੇ, ਲੇਕਿਨ ਸਾਡੇ 'ਚ ਬਿਮਾਰੀਆਂ ਕਿਉਂ ਜ਼ਿਆਦਾ ਨੇ, ਉਹਨਾਂ ਨੇ ਸਟੱਡੀ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੀ ਇੱਕ ਵੱਡੀ ਫਾਈਂਡਿੰਗ ਜਿਹੜੀ ਸੀ ਕਿ ਜਾਪਾਨ ਦੇ ਲੋਕ ਦੁੱਧ ਨਹੀਂ ਪੀਂਦੇ। ਠੀਕ ਹੈ ਜੀ। ਤੁਸੀਂ ਦੇਖੋਗੇ ਕਿ ਜਾਪਾਨ 'ਚ ਤੁਹਾਨੂੰ ਬਹੁਤ ਰੇਅਰ ਦੁੱਧ ਮਿਲੇਗਾ। ਤੇ ਉਹਨਾਂ ਨੇ ਫਿਰ ਇਸ ਵਿਸ਼ੇ 'ਤੇ ਸ਼ੁਰੂ ਕੀਤੀ ਖੋਜ ਔਰ ਉਹ ਖੋਜ 36 ਸਾਲ ਚੱਲੀ। ਅੱਜ ਤੱਕ ਨਿਊਟ੍ਰੀਸ਼ਨ ਦੇ ਉੱਤੇ ਇੰਨੀ ਲੰਮੀ ਸਟੱਡੀ ਕਿਧਰੇ ਹੋਰ ਨਹੀਂ ਹੋਈ। 36 ਸਾਲ ਬਾਅਦ ਉਹਨਾਂ ਨੇ ਰਿਜ਼ਲਟ ਜਿਹੜੇ ਲੈ ਕੇ ਤੇ ਫਿਰ ਉਹਨੂੰ ਪਬਲਿਸ਼ ਕੀਤਾ ਤੇ ਉਹ ਜਿਹੜੀ ਸਾਰੀ ਸਟੱਡੀ ਹੈ, ਉਹ ਇੱਕ ਬੁੱਕ ਦੇ ਵਿੱਚ ਪਬਲਿਸ਼ ਹੈ ਜਿਹਦਾ ਨਾਮ ਹੈਗਾ ਦਾ ਚਾਈਨਾ ਸਟੱਡੀ। ਮੈਂ ਹਮੇਸ਼ਾ ਰਿਕਮੈਂਡ ਕਰਨਾ ਕਿ ਉਸ ਕਿਤਾਬ ਨੂੰ ਜ਼ਰੂਰ ਪੜ੍ਹੋ, ਆਨਲਾਈਨ ਵੀ ਉਪਲਬਧ ਹੈ ਔਰ ਵੈਸੇ ਵੀ। ਅਜੇ ਸ਼ਾਇਦ ਉਹ ਬਾਕੀ ਭਾਸ਼ਾਵਾਂ ਦੇ ਵਿੱਚ ਨਹੀਂ ਹੈ, ਲੇਕਿਨ ਉਹ ਇੰਗਲਿਸ਼ ਦੇ ਵਿੱਚ ਉਪਲਬਧ ਹੈਗੀ ਹੈ। ਸੋ ਉਹ ਜਿਹੜੀ ਕਿਤਾਬ ਅੱਜ ਪਬਲਿਸ਼ ਹੈ, ਉਸ ਰਿਸਰਚ ਦੇ ਉੱਤੇ ਬੇਸਡ, ਉਹਦੇ ਵਿੱਚ ਉਹਨਾਂ ਨੇ ਇਹਨਾਂ ਚਾਰ ਚੀਜ਼ਾਂ ਦੇ ਉੱਤੇ ਸਟੱਡੀ ਕੀਤੀ, ਚਾਰ ਲੈਵਲ ਦੇ ਉੱਤੇ, ਕਿ ਸਾਨੂੰ ਬਾਕੀ ਜੀਵਾਂ ਦਾ ਦੁੱਧ ਇਨਸਾਨ ਨੂੰ ਪੀਣਾ ਚਾਹੀਦਾ ਜਾਂ ਨਹੀਂ ਪੀਣਾ ਚਾਹੀਦਾ। ਸੋ ਉਹਦੇ 'ਚ ਉਹਨਾਂ ਨੇ ਚਾਰ ਚੀਜ਼ਾਂ ਜਿਹੜੇ ਵਿਸ਼ੇ ਕੀ ਸੀਗੇ ਕਿ ਪਹਿਲਾ ਤੇ ਇਨਸਾਨ ਦਾ ਤੇ ਜਿਸ ਜਾਨਵਰ ਦਾ ਅਸੀਂ ਦੁੱਧ ਪੀਂਦੇ ਹਾਂ, ਉਹਦਾ ਸਟਰਕਚਰ ਆਪਸ 'ਚ ਮੈਚ ਨਹੀਂ ਕਰਦਾ। ਇਨਸਾਨ ਦੋ ਪੈਰ ਦੋ ਹੱਥਾਂ ਵਾਲਾ ਜੀਵ ਹੈ, ਜਿਹਦਾ ਦੁੱਧ ਅਸੀਂ ਪੀਂਦੇ ਹਾਂ, ਗਾਂ, ਮੱਝ, ਬੱਕਰੀ, ਇਹ ਸਭ ਚੌਪਾਏ ਨੇ। ਚਾਰ ਪੈਰਾਂ ਤੇ ਚੱਲਣ ਵਾਲੇ। ਸੋ ਸਟਰਕਚਰ ਆਪਸ ਦੇ ਵਿੱਚ ਕੋਈ ਮੈਚ ਨਹੀਂ ਕਰਦਾ। ਦੂਸਰਾ, ਗਰੋਥ ਮੈਚ ਨਹੀਂ ਕਰਦੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਨਸਾਨ ਦੀ ਗਰੋਥ ਜਿਹੜੀ ਹੈ ਉਹ 3-4 ਕਿਲੋ ਦਾ ਪੈਦਾ ਹੋ ਕੇ ਉਹਨੇ 60-62 ਕਿਲੋ ਦਾ 20 ਸਾਲਾਂ 'ਚ ਹੋਣਾ ਇਹ ਨੈਚੁਰਲ ਗਰੋਥ ਹੈ ਉਹਦੀ। ਤੇ ਜਿਹੜਾ ਬਾਕੀ ਜੀਵ ਨੇ ਉਹਨਾਂ ਦੀ ਗਰੋਥ ਅਲੱਗ-ਅਲੱਗ ਹੈ। ਦੂਸਰੀ ਇਹ ਚੀਜ਼ ਹੈ। ਤੀਸਰੀ ਚੀਜ਼ ਉਹਨਾਂ ਨੇ ਦੇਖਿਆ ਕਿ ਜਿਹੜੀ ਏਜਿੰਗ ਹੈ ਉਹ ਮੈਚ ਨਹੀਂ ਕਰਦੀ। ਜਿੰਨੇ ਵੀ ਜੀਵਾਂ ਦਾ ਅਸੀਂ ਦੁੱਧ ਪੀਂਦੇ ਹਾਂ, ਸਾਰੇ ਸ਼ਾਰਟ ਏਜ ਜੀਵ ਨੇ, ਕਿਸੇ ਦੀ ਉਮਰ 18-20 ਸਾਲ ਤੋਂ ਉੱਪਰ ਨਹੀਂ ਹੈਗੀ। ਜਦ ਕਿ ਇਨਸਾਨ ਨੇ ਤੇ ਘੱਟੋ ਘੱਟ 100 ਸਾਲ ਜੀਣਾ। ਤੀਜੀ, ਉਸ ਸਟੱਡੀ ਦੇ ਵਿੱਚ ਵੀ ਸੀ ਜਿਹੜੇ ਪੁਰਾਣੇ ਲੋਕ ਸੀ, ਅਸੀਂ ਵੀ ਅਸਰ ਅਗਰ ਥੋੜਾ ਪਿੱਛੇ ਚੱਲ ਜਾਈਏ ਤ੍ਰੇਤਾ ਯੁੱਗ ਦੇ ਵਿੱਚ ਤੇ ਕਿੰਨੇ ਉਦਾਹਰਨਾਂ ਸਾਨੂੰ ਮਿਲਦੀਆਂ ਨੇ ਲੰਮੀ ਉਮਰ ਦੇ ਜੀਵ ਇਨਸਾਨ, ਠੀਕ ਹੈ। ਜਿਵੇਂ ਕਿ ਮਹਾਭਾਰਤ ਦੇ ਵਿੱਚ ਗੁਰੂ ਦਰੋਣਾਚਾਰਿਆ, ਗੁਰੂ ਕਿਰਪਾਚਾਰਿਆ, ਠੀਕ ਹੈ, ਫਿਰ ਭੀਸ਼ਮ ਪਿਤਾਮਾ। ਇਹ ਕਿੰਨੀਆਂ ਐਗਜ਼ਾਮਪਲਾਂ ਨੇ ਜੀ। ਈਵਨ then ਜਦੋਂ ਇਹ ਯੁੱਧ ਹੋਇਆ ਸੀ ਕੌਰਵਾਂ ਪਾਂਡਵਾਂ ਦਾ, ਮਹਾਭਾਰਤ ਦਾ ਯੁੱਧ ਜਦੋਂ ਹੋਇਆ ਸੀ, ਤੇ ਉਦੋਂ ਤੱਕ ਕੌਰਵ ਜਾਂ ਪਾਂਡਵ ਜਿਹੜੇ ਸੀ ਉਹਨਾਂ 'ਚ ਜ਼ਿਆਦਾਤਰ ਇਹ ਦਾਦੇ ਬਣ ਚੁੱਕੇ ਸੀ। ਲੇਕਿਨ ਲੱਗਦੇ ਉੱਥੇ ਮੁੰਡੇ ਹੀ ਨੇ, ਯਾਨੀ ਕਿ ਉਮਰਾਂ ਲੰਮੀਆਂ ਸੀਗੀਆਂ। ਇਹ ਉਮਰ ਹੌਲੀ ਹੌਲੀ ਘਟੀ ਹੈ। ਜਾਪਾਨ ਦੀ ਉਮਰ ਕਿਉਂ ਲੰਮੀ ਹੈ? ਕਿ ਉਹਨਾਂ ਨੇ ਆਪਣੇ ਆਪ ਨੂੰ ਇਸ ਸ਼ਾਰਟ ਏਜ DNA ਤੋਂ ਬਚਾ ਕੇ ਰੱਖਿਆ। ਇਹ ਸਾਰਾ ਉਸ ਸਟੱਡੀ 'ਚ ਆਇਆ ਸਾਹਮਣੇ ਕਿ ਏਜ ਦਾ ਫਰਕ ਜਿਹੜਾ ਉਹ ਪੈਂਦਾ ਹੈ। ਕਿਉਂਕਿ ਉਹ DNA ਪਾ ਰਹੇ। ਅਗਲਾ DNA ਹੈ, ਉਹਦਾ DNA short age ਹੈ, ਜਲਦੀ ਗਰੋਥ ਹੋਣ ਵਾਲੀ ਹੈ, ਜਲਦੀ ਮੁੱਕਣਾ ਵੀ ਹੈ। ਸੋ ਇਹ ਚਾਰ ਚੀਜ਼ਾਂ ਦੇ ਉੱਤੇ ਉਹਨਾਂ ਨੇ ਜਦੋਂ ਸਟੱਡੀ ਕੀਤੀ ਤੇ ਫਿਰ ਲਾਸਟ ਫਾਈਂਡਿੰਗ ਜਿਹੜੀ ਸੀ ਉਹਨਾਂ ਦੀ ਇਹ ਸੀਗੀ ਕਿ ਦੁੱਧ ਸਾਨੂੰ ਇਨਸਾਨਾਂ ਨੂੰ ਕਿਸੇ ਵੀ ਹੋਰ ਜੀਵ ਦਾ ਨਹੀਂ ਪੀਣਾ ਚਾਹੀਦਾ। ਸਾਨੂੰ ਵੀ ਬਚਪਨ ਤੋਂ ਜੀ ਆਪਣੀ ਮਾਂ ਦਾ ਦੁੱਧ ਪੀਣਾ ਚਾਹੀਦਾ, ਉਸ ਤੋਂ ਬਾਅਦ ਦੁੱਧ ਨਹੀਂ ਪੀਣਾ ਚਾਹੀਦਾ। ਇਸੇ ਕਰਕੇ ਉਸ ਸਟੱਡੀ ਤੋਂ ਬਾਅਦ ਵੀਗਨਿਜ਼ਮ ਜਿਹੜਾ ਹੈ ਉਹ ਉਹਦੇ ਵਿੱਚ ਤੇਜ਼ੀ ਆਈ। ਦੁਨੀਆ ਪੂਰੀ ਦੇ ਵਿੱਚ ਲੋਕ ਵੀਗਨ ਹੋਣਾ ਸ਼ੁਰੂ ਹੋਏ। ਲੇਕਿਨ ਵੀਗਨ ਹੋਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਗਲਤੀਆਂ ਵੀ ਕੀਤੀਆਂ। ਹੁਣ ਦੁੱਧ ਤੇ ਛੱਡ ਦਿੱਤਾ, ਲੇਕਿਨ ਚਾਹੇ ਉੱਥੋਂ ਗਲਤ ਪ੍ਰੋਟੀਨ ਹੀ ਮਿਲ ਰਿਹਾ ਸੀ, ਮਿਲ ਤੇ ਰਿਹਾ ਸੀ। ਹਾਂਜੀ, ਉਹਨਾਂ ਨੇ ਉਹ ਜਦੋਂ ਦੁੱਧ ਛੱਡਿਆ ਤੇ ਉਹਦੀ ਜਗ੍ਹਾ ਰਿਪਲੇਸ ਕੀਤਾ ਹੀ ਨਹੀਂ ਆਪਣਾ ਪ੍ਰੋਟੀਨ, ਅਦਰ ਸੋਰਸ ਨਹੀਂ ਵਧਾਏ ਪ੍ਰੋਟੀਨ ਦੇ, ਜੋ ਵੈਜੀਟੇਰੀਅਨ ਸੋਰਸ ਹੈਗੇ ਨੇ ਉਹਨਾਂ ਨੂੰ ਨਹੀਂ ਜਦੋਂ ਵਧਾਇਆ ਤੇ ਉਹਨਾਂ ਦੇ ਵਿੱਚ ਪ੍ਰੋਟੀਨ ਦੀ ਕਮੀ ਹੋ ਗਈ, ਵਿਟਾਮਿਨਸ ਦੀ ਕਮੀ ਹੋ ਗਈ, ਮਿਨਰਲ ਦੀ ਕਮੀ ਹੋ ਗਈ ਤੇ ਕਈ ਬਿਮਾਰੀਆਂ ਆ ਗਈਆਂ। ਫਿਰ ਇੱਕ ਹੋਰ ਬਣਾ ਲਿਆ ਲੋਕਾਂ ਨੇ ਕਿ ਜਿਹੜੇ ਲੋਕ ਵਿਗਨ ਹੋ ਜਾਂਦੇ ਉਹਨਾਂ 'ਚ ਪ੍ਰੋਟੀਨ ਦੀ ਕਮੀ ਹੋ ਜਾਂਦੀ ਹੈ, ਵਿਟਾਮਿਨ ਮਿਨਰਲ ਦੀ ਕਮੀ ਹੋ ਜਾਂਦੀ ਹੈ। ਪਰ ਇਹ ਗਲਤ ਹੈਗਾ।
ਬਨਸਪਤੀਆਂ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਸਭ ਕੁਝ ਹੈਗਾ ਹੈ। ਹਾਥੀ ਵੀ ਲੰਮੀ ਉਮਰ ਜਿੰਦਾ, ਬਾਕੀ ਜੀਵ ਵੀ ਬਹੁਤ ਸਾਰੇ ਜਿਹੜੇ ਲੰਮੀ ਉਮਰ ਜਿੰਦੇ ਨੇ, ਲੇਕਿਨ ਉਹ ਕਦੇ ਮੀਟ ਤੇ ਨਹੀਂ ਖਾਂਦੇ। ਤੇ ਸਾਰੇ ਵਿਟਾਮਿਨ, ਮਿਨਰਲ, ਪ੍ਰੋਟੀਨ ਉਹਨਾਂ ਨੂੰ ਵੀ ਮਿਲਦਾ। ਸੋ ਇੱਥੇ ਵੀ ਕੋਈ ਕਮੀ ਨਹੀਂ ਹੈ। ਜਿਹੜੇ ਅਸਲ ਵਿਗਨ ਹੋਏ ਨੇ, ਜਿਨ੍ਹਾਂ ਨੇ ਆਪਣੀ ਡਾਈਟ ਨੂੰ ਸਹੀ ਢੰਗ ਨਾਲ ਕੀਤਾ। ਮੈਂ ਵੀ ਪਿਛਲੇ 20-21 ਸਾਲਾਂ ਤੋਂ ਵਿਗਨ ਹਾਂ। ਸਾਨੂੰ ਤਾਂ ਕੋਈ ਐਸੀ ਕਮੀ ਨਹੀਂ ਲੱਭੀ, ਸਗੋਂ ਕਮੀਆਂ ਦੂਰ ਹੋਈਆਂ ਨੇ ਜਿਹੜੀਆਂ ਹੈ ਸੀ। ਹਾਂਜੀ, ਸੋ ਇੱਕ ਸਿਹਤਮੰਦ ਜ਼ਿੰਦਗੀ ਜੀ ਰਹੇ ਹਾਂ। ਸੋ ਇਹ ਜਿਹੜੀਆਂ ਦੁੱਧ ਹੈ, ਇਹਦੇ 'ਚ ਸਾਹਮਣੇ ਆ ਗਿਆ ਕਿ ਜਦੋਂ ਅਸੀਂ ਖੁਸ਼ ਬੜੇ ਹੁੰਦੇ ਹਾਂ, ਜਦੋਂ ਅਸੀਂ ਬੱਚੇ ਨੂੰ ਦਿੰਦੇ ਹਾਂ, ਗਾਂ ਮੱਝ ਦਾ ਦੁੱਧ ਦਿੰਦੇ ਹਾਂ, ਤਾਂ ਉਹ ਵੱਧਦਾ ਫੁੱਲਦਾ ਚੰਗਾ, ਕਿੱਡਾ ਸੋਹਣਾ ਬੱਚਾ ਸਾਡਾ, ਮੋਟਾ ਤਾਜ਼ਾ ਜੀ, ਬੜਾ ਸੋਹਣਾ ਵਧਣ ਦਿਆ। ਲੇਕਿਨ ਅਸੀਂ ਭੁੱਲ ਜਾਂਦੇ ਹਾਂ ਕਿ ਗਾਂ ਮੱਝ ਦਾ ਬੱਚੇ ਦੇ ਵਿਕਾਸ ਵੀ ਛੇਤੀ ਹੁੰਦਾ ਤਾਂ ਉਹਨੇ ਮਰਨਾ ਵੀ ਛੇਤੀ ਹੁੰਦਾ। ਇਹ ਸਾਨੂੰ ਯਾਦ ਰੱਖਣਾ ਚਾਹੀਦਾ।
ਬਿਲਕੁਲ ਸਹੀ ਗੱਲ।
ਹਾਂਜੀ, ਅੱਜ ਫੇਰ ਅਸੀਂ ਕਿਉਂ ਹੈਰਾਨ ਹੁੰਦੇ ਹਾਂ ਜਦੋਂ 20-25 ਸਾਲ ਦੀ ਜਾਂ 30-35 ਸਾਲ ਦੀ ਉਮਰ 'ਚ ਹਾਰਟ ਅਟੈਕ ਹੋ ਕੇ ਹੋ ਜਾਂਦਾ। ਸੋ ਸਾਨੂੰ ਗਾਂ ਮੱਝ ਦਾ ਦੁੱਧ ਜਿਹੜਾ ਹੈ, ਤੁਸੀਂ ਉਹਦਾ ਬਾਡੀ ਟੈਂਪਰੇਚਰ ਦੇਖੋ, ਉਹਦਾ ਜਿਹੜਾ ਨਾਰਮਲ ਟੈਂਪਰੇਚਰ ਉਹ 101 ਡਿਗਰੀ ਹੈ। ਇਹ ਸਾਇੰਟੀਫਿਕਲੀ ਖੋਜਿਆ ਗਿਆ ਸਾਰਾ। ਇਨਸਾਨ ਦਾ ਜਿਹੜਾ ਬਾਡੀ ਟੈਂਪਰੇਚਰ ਕੀ ਹੈਗਾ? 98.4 ਡਿਗਰੀ। ਟੈਂਪਰੇਚਰ 'ਚ ਹੀ ਫਰਕ ਹੈ। ਗਾਂ ਮੱਝ ਦੇ ਦੁੱਧ 'ਚ ਜਿਹੜੀ ਫੈਟ ਹੈ, ਉਹਨੇ 101 ਡਿਗਰੀ ਦੇ ਵਿੱਚ ਪਿਘਲਿਆ ਰਹਿਣਾ ਹੈ, 98.4 ਡਿਗਰੀ 'ਚ ਨਹੀਂ, ਉਹਦੇ 'ਚ ਉਹਨੇ ਜੰਮਣਾ ਹੈ। ਫਿਰ ਅਸੀਂ ਕਹਿੰਦੇ ਹਾਂ ਜੀ ਬਾਡੀ ਦੇ ਵਿੱਚ ਕੋਲੇਸਟ੍ਰੋਲ ਜੰਮ ਰਿਹਾ। ਸੋ ਇਹ ਜਿਹੜੀਆਂ ਨੇ ਸਾਇੰਟੀਫਿਕਲੀ ਜਦੋਂ ਇਹ ਸਾਰੀਆਂ ਖੋਜਾਂ ਸਾਹਮਣੇ ਆਈਆਂ ਤੇ ਫਿਰ ਫਾਈਂਡਿੰਗ ਇੱਕੋ ਹੀ ਹੈ ਕਿ ਗਾਂ ਮੱਝ ਦਾ ਦੁੱਧ ਜਾਂ ਹੋਰ ਕੋਈ ਵੀ ਦੁੱਧ ਇਨਸਾਨ ਨੂੰ ਨਹੀਂ ਪੀਣਾ ਚਾਹੀਦਾ। ਔਰ ਦੁਨੀਆ 'ਚ ਇਹ ਪ੍ਰੂਵ ਨੇ। ਜਾਪਾਨ ਇੱਕ ਵੱਡੀ ਐਗਜ਼ਾਮਪਲ ਹੈ, ਅੱਜ ਵੀ ਸਿਹਤਮੰਦ ਕੰਟਰੀ ਹੈ। ਇਸ ਸਟੱਡੀ ਤੋਂ ਬਾਅਦ ਚਾਈਨਾ ਨੇ ਆਫੀਸ਼ੀਅਲੀ ਬੈਨ ਨਹੀਂ ਕੀਤਾ ਦੁੱਧ, ਲੇਕਿਨ ਜਾਗਰੂਕ ਕੀਤਾ ਪਬਲਿਕ ਆਪਣੀ ਨੂੰ ਕਿ ਦੁੱਧ ਨਹੀਂ ਪੀਣਾ, ਨਾ ਪੀਓ, ਇਹਦੇ ਨੁਕਸਾਨ ਨੇ। ਤੇ ਜਦੋਂ ਉਹਨਾਂ ਨੇ ਦੁੱਧ ਇਹ ਬੰਦ ਕੀਤਾ ਲੋਕਾਂ ਨੇ, ਤੇ ਚਾਰ ਵੱਡੀਆਂ ਪ੍ਰੋਬਲਮ ਦੇ ਵਿੱਚੋਂ ਉਹ ਬਾਹਰ ਆ ਗਿਆ। ਚਾਰ ਬਿਮਾਰੀਆਂ ਜਿਹੜੀਆਂ ਨੇ, ਜਿੱਥੇ ਚਾਈਨਾ ਟੌਪ ਤੇ ਸੀਗਾ, ਇੰਡੀਆ ਦੂਜੇ ਨੰਬਰ ਤੇ ਆਉਂਦਾ ਸੀਗਾ, ਉਹ ਅੱਜ ਉਹਨਾਂ ਚਾਰ ਪ੍ਰੋਬਲਮ ਹੈਲਥ ਚੈਲੰਜ ਜਿਹੜੇ ਹੁੰਦੇ ਨੇ, ਹਾਰਟ ਦੀ ਪ੍ਰੋਬਲਮ, ਦੂਸਰਾ ਹੱਡੀਆਂ ਨਾਲ ਰਿਲੇਟਡ ਪ੍ਰੋਬਲਮਸ, ਜੋੜਾਂ ਨਾਲ ਸੰਬੰਧਿਤ, ਤੀਸਰਾ ਡਾਇਬਟੀਜ਼ ਔਰ ਚੌਥਾ ਕੈਂਸਰ। ਇਹਨਾਂ ਚਾਰੇ ਬਿਮਾਰੀਆਂ ਚੋਂ ਬਾਟਮ 'ਚ ਚਲਾ ਗਿਆ। ਠੀਕ ਹੈ ਜੀ। ਉਸ ਸਟੱਡੀ ਦਾ ਕਮਾਲ ਜਿਹਦੀ ਮੈਂ ਬੁੱਕ ਦੀ ਗੱਲ ਕਰ ਰਿਹਾ, ਦਾ ਚਾਈਨਾ ਸਟੱਡੀ। ਸੋ ਇਹ ਖੋਜਾਂ ਸਾਰੀਆਂ ਅੱਜ ਸਾਹਮਣੇ ਨੇ, ਬਾਕੀ ਚੋਇਸ ਆਪਣੀ ਆਪਣੀ ਹੈ। ਠੀਕ ਹੈ ਜੀ। ਕਿਸੇ ਨੂੰ ਕੋਈ ਮਜਬੂਰ ਨਹੀਂ ਕਰ ਸਕਦਾ ਕਿ ਤੁਸੀਂ ਪੀਣਾ ਜਾਂ ਨਹੀਂ ਪੀਣਾ। ਕਈ ਪੀ ਜਾਂਦੇ ਨੇ, ਪੀ ਜਾਓ। ਮੈਂ ਆਪਣੀ ਇੱਕ ਐਕਸਪੀਰੀਅੰਸ ਦੱਸਾਂ ਤੇ ਮੈਂ ਪਿਛਲੇ 20-21 ਸਾਲਾਂ ਤੋਂ ਦੁੱਧ ਬੰਦ ਕੀਤਾ ਹੋਇਆ। ਜਦੋਂ ਦਾ ਬੰਦ ਕੀਤਾ, ਪਹਿਲਾਂ ਹਾਰਟ ਦੀ ਪ੍ਰੋਬਲਮ ਸੀ, ਅੱਜ ਨਹੀਂ ਹੈ। ਪਹਿਲਾਂ ਡਾਇਬਟੀਜ਼ ਸੀ, ਅੱਜ ਨਹੀਂ ਹੈ। ਠੀਕ ਹੈ ਜੀ। ਪਹਿਲੇ ਦੌੜਿਆ ਨਹੀਂ, ਤੁਰਿਆ ਨਹੀਂ ਸੀ ਅੱਜ ਨਾ ਜਾਂਦਾ, ਅੱਜ ਦੌੜਾਂ ਲੱਗਦੀਆਂ ਨੇ। ਹਾਂਜੀ। ਪਹਿਲਾਂ ਬੁੱਢੇ ਸੀ, ਹੁਣ ਜਵਾਨ ਹੋ ਗਏ।
ਸਹੀ ਗੱਲ।
ਸੋ ਅਗਲੀ ਜਿਹੜੀ ਮੈਂ ਹੋਰ ਅਗਲਾ ਜਿਹੜਾ ਚੇਂਜ ਕੀਤਾ, ਮੈਂ ਅਗਲੇ ਜਿਹੜੇ ਗ੍ਰੈਂਡਸਨਸ ਨੇ ਸਾਡੇ, ਚਿਲਡਰਨਸ ਨੇ, ਉਹਨਾਂ ਨੂੰ ਅਸੀਂ ਦੁੱਧ ਵਿਖਾਇਆ ਹੀ ਨਹੀਂ।
ਜੀ।
ਤੇ ਜਦੋਂ ਨਹੀਂ ਉਹਨਾਂ ਨੂੰ ਦੁੱਧ ਦਿੱਤਾ ਤਾਂ ਬੜੇ ਸੋਹਣੀ ਸਿਹਤਮੰਦ ਨੇ, ਕਦੇ ਬਿਮਾਰ ਨਹੀਂ ਹੁੰਦੇ। ਹਾਂਜੀ, ਜਦ ਵੀ ਕਦੇ ਉਹ ਜਿਹੜੇ ਜਿਹੜੇ ਅੱਗੇ ਮੇਰੀ ਬੇਟੀ ਦਾ ਬੱਚਾ ਆਇਆ ਤੇ ਉਹ ਦਾਦਕੇ ਕਈ ਵਾਰੀ ਜੀ ਇਹਨੂੰ ਦੁੱਧ ਕਿਉਂ ਨਹੀਂ ਖਵਾਉਂਦੇ, ਤੇ ਉਹਨਾਂ ਖਵਾ ਕੇ ਵੀ ਦੇਖ ਲਿਆ, ਫਿਰ ਉਹ ਬਿਮਾਰ ਹੋਣ ਲੱਗ ਪਿਆ। ਫਿਰ ਬੰਦ ਕੀਤਾ ਉਹਨਾਂ। ਮੈਂ ਕਿਹਾ ਹੁਣ ਕਿਉਂ ਬੰਦ ਕੀਤਾ ਜੀ?
ਜੀ।
ਕਹਿੰਦੇ ਜੀ ਪਹਿਲਾਂ ਤੰਦਰੁਸਤ ਰਹਿੰਦਾ ਸੀ, ਹੁਣ ਬਿਮਾਰ ਹੋਣ ਲੱਗ ਪਿਆ। ਸੋ ਇਹਦਾ ਮਤਲਬ ਕਿਹੜਾ ਘਰ ਹੈ ਜਿਸ 'ਚ ਬੱਚੇ ਬਿਮਾਰ ਨਹੀਂ ਹੁੰਦੇ?
ਤਕਰੀਬਨ ਹਰ ਘਰ 'ਚ।
ਹਰ ਘਰ 'ਚ ਬੱਚੇ ਬਿਮਾਰ ਹੋ ਰਹੇ ਨੇ ਨਾ, ਤੇ ਉਹਦੇ ਪਿੱਛੇ ਸਾਡਾ ਦੁੱਧ ਹੀ ਹੈ, ਸਾਡੀਆਂ ਗਾਵਾਂ ਮੱਝਾਂ ਦਾ ਅਸੀਂ ਦੇਈ ਜਾਂਦੇ ਹਾਂ, ਠੀਕ ਹੈ।
ਜੀ।
ਸੋ ਸਵਾਲ ਬੜੇ ਉੱਠਣਗੇ ਇਸ ਟੌਪਿਕ ਦੇ ਉੱਤੇ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਦੁੱਧ ਨਹੀਂ ਪੀਣਾ ਚਾਹੀਦਾ। ਬੜੇ ਸਵਾਲ ਉੱਠਣਗੇ ਕਿ ਜਿਹੜੇ ਦੁੱਧ ਦੇ ਪ੍ਰੇਮੀ ਨੇ। ਮੈਂ ਇਹ ਗੱਲ ਨੂੰ ਐਕਸੈਪਟ ਨਹੀਂ ਸੀ ਕਰਦਾ ਜਦੋਂ ਪਹਿਲੀ ਵਾਰੀ ਮੇਰੇ ਤੇ ਸਾਹਮਣੇ ਆਈ ਸੀ ਗੱਲ।
ਜੀ।
ਤੇ ਮਨ, ਕਿਉਂਕਿ ਪੰਜਾਬੀ ਅਸੀਂ ਤੇ ਦੁੱਧ ਘਿਓ ਦੇ ਸ਼ੌਕੀਨ ਹੁੰਦੇ ਆ, ਹਾਂਜੀ, ਉਹ ਤੋਂ ਬਗੈਰ ਤੇ ਗੱਲ ਹੀ ਨਹੀਂ ਹੁੰਦੀ।
ਜੀ। ਉਹ ਤਾਂ ਹੈ।
ਜਦੋਂ ਮੇਰੇ ਸਾਹਮਣੇ ਗੱਲ ਹੋਈ ਸੀ ਜਦੋਂ ਪਹਿਲੀ ਵਾਰੀ, ਜਦੋਂ ਮੇਰੀਆਂ ਪ੍ਰੋਬਲਮਸ ਸੀਗੀਆਂ, ਤੇ ਮੈਂ ਜਿਨ੍ਹਾਂ ਨੇ ਮੈਨੂੰ ਦੱਸਿਆ ਸੀਗਾ ਕਿ ਬਈ ਅਗਰ ਬਚਣਾ ਹੈ ਤੇ ਆਪਣੀ ਡਾਈਟ ਚੇਂਜ ਕਰੋ, ਤੇ ਮੈਂ ਵੀ ਦੇਖਦਾ ਸੀਗਾ ਕਿ ਯਾਰ ਮੈਂ ਇਹ ਤੇ ਬੜਾ ਕੰਮ ਔਖਾ। ਹਾਂਜੀ, ਫਿਰ ਉਹਨਾਂ ਨੇ ਕਿਹਾ ਸੀ ਵੀ ਜੇ ਬਚਣਾ ਹੈ ਤੇ ਕਰਕੇ ਦੇਖ ਲਓ, ਜੇ ਨਹੀਂ ਤੇ ਜਿਸ ਤਰ੍ਹਾਂ ਚੱਲਣ ਦੇ ਚੱਲਣ ਦਿਓ, ਤੁਹਾਡੀ ਮਰਜ਼ੀ ਹੈ।
ਤਾਂ ਤੁਹਾਡੀ ਮਰਜ਼ੀ।
ਮੈਂ ਸੋਚਿਆ ਯਾਰ ਸਭ ਕੁਝ ਤੇ ਕਰਕੇ ਦੇਖ ਲਿਆ, ਇੰਨੀਆਂ ਦਵਾਈਆਂ ਖਾ ਕੇ, ਇੰਨੇ ਡਾਕਟਰ ਬਦਲ ਕੇ ਦੇਖ ਲਏ ਨੇ, ਇਹ ਵੀ ਇੱਕ ਕਰਕੇ ਦੇਖ ਲਈ ਨੇ। ਤੇ ਫਿਰ ਜਦੋਂ ਕੀਤਾ ਤੇ ਫਿਰ ਉਹ ਮਜ਼ਾ ਹੀ ਆ ਗਿਆ ਅੱਗੇ ਜ਼ਿੰਦਗੀ ਦਾ।
ਜੀ।
ਸੋ ਕਰਨਾ ਨਹੀਂ ਕਰਨਾ ਉਹ ਆਪਣੀ ਆਪਣੀ ਮਰਜ਼ੀ ਹੈ, ਜਦੋਂ ਕਰੋਗੇ ਤਾਂ ਉਹਦੇ ਰਿਜ਼ਲਟ ਪਤਾ ਲੱਗਣਗੇ। ਹਾਂ, ਇਹ ਜ਼ਰੂਰ ਹੈ ਕਿ ਜਦੋਂ ਵੀ ਤੁਸੀਂ ਦੁੱਧ ਬੰਦ ਕਰਦੇ ਹੋ, ਇਹ ਮੇਰੀ ਐਡਵਾਈਸ ਜ਼ਰੂਰ ਹੈ ਕਿ ਜਿੰਨਾ ਕੁ ਪ੍ਰੋਟੀਨ ਉੱਥੋਂ ਤੁਸੀਂ ਲੈ ਰਹੇ ਸੀ, ਜਿੰਨੇ ਕੁ ਵਿਟਾਮਿਨ ਮਿਨਰਲ ਤੁਹਾਨੂੰ ਦੁੱਧ ਚੋਂ ਮਿਲ ਰਹੇ ਸੀ, ਉਹ ਆਪਣੇ ਜ਼ਰੂਰ ਰਿਪਲੇਸ ਕਰੋ।
ਜੀ।
ਕਿਤੇ ਅਦਰ ਸੋਰਸ ਜਿਹੜੇ ਨੇ ਵੈਜੀਟੇਰੀਅਨ, ਉੱਥੋਂ ਉਹਨਾਂ ਨੂੰ ਪੂਰਿਆਂ ਕਰੋ ਤਾਂ ਕਿ ਤੁਹਾਡੇ 'ਚ ਨਿਊਟ੍ਰੀਸ਼ਨ ਡੈਫੀਸ਼ੀਐਂਸੀ ਨਾ ਆਵੇ।
ਜੀ।
ਔਰ ਪਿਓਰ ਵੈਜੀਟੇਰੀਅਨ ਖਾਣੇ ਦੇ ਵਿੱਚ ਕਿਸੇ ਵੀ ਪੋਸ਼ਕ ਤੱਤ ਦੀ ਕੋਈ ਕਮੀ ਨਹੀਂ ਹੈ। ਇਹ ਹਰ ਤਰ੍ਹਾਂ ਨਾਲ ਸਾਨੂੰ ਸਿਹਤਮੰਦ ਰੱਖਣ 'ਚ ਸਹੀ ਹੈਗਾ। ਸੋ ਇਹ ਇੱਕ ਐਸੀ ਦਵਾਈ ਦੇ ਤੌਰ ਤੇ ਕੰਮ ਕਰਦਾ ਆ ਜਿਹੜਾ ਅਸਲ ਸਾਡੇ ਵਾਸਤੇ ਜਿਹੜੀ ਤੰਦਰੁਸਤ। ਸੋ ਮਾਂ ਦਾ ਦੁੱਧ ਤੋਂ ਬਾਅਦ 'ਚ ਬਚਪਨ 'ਚ ਚਾਹੀਦਾ, ਬਚਪਨ 'ਚ ਖੂਬ ਪਿਆਓ ਮਾਂ ਨੂੰ, ਮਾਂ ਦਾ ਖਾਣਾ ਦਾ ਧਿਆਨ ਰੱਖੋ ਤਾਂ ਕਿ ਉਹ ਜ਼ਿਆਦਾ ਦੇਰ ਬੱਚੇ ਨੂੰ ਦੁੱਧ ਪਿਆ ਸਕੇ।
ਜੀ।
ਠੀਕ ਹੈ, ਅੱਜ ਕੱਲ੍ਹ ਕੰਜੂਸੀ ਨਾ ਕਰਨਾ, ਅੱਜ ਕੱਲ੍ਹ ਜ਼ਿਆਦਾਤਰ ਮਾਵਾਂ ਤੇ ਦੁੱਧ ਹੀ ਨਹੀਂ ਪਿਆਉਂਦੀਆਂ, ਬ੍ਰੈਸਟ ਫੀਡਿੰਗ ਕਰਾਉਂਦੀਆਂ ਹੀ ਨਹੀਂ। ਹਾਂਜੀ, ਫਿਗਰ ਖਰਾਬ ਹੋ ਜਾਏਗੀ। ਨਹੀਂ, ਮਾਵਾਂ ਦੀ ਫਿਗਰ ਸਗੋਂ ਜ਼ਿਆਦਾ ਵਧੀਆ ਰਹਿੰਦੀ ਹੈ, ਮਾਵਾਂ ਜ਼ਿਆਦਾ ਸਟਰੋਂਗ ਬਣਦੀਆਂ ਨੇ ਅਗਰ ਉਸ ਵੇਲੇ ਆਪਣੇ ਬੱਚੇ ਨੂੰ ਦੁੱਧ ਵੀ ਪਿਆਉਂਦੀਆਂ ਨੇ ਤੇ ਉਸ ਵੇਲੇ ਆਪਣੇ ਖਾਣੇ ਦਾ ਧਿਆਨ ਵੀ ਰੱਖਦੀਆਂ ਨੇ।
ਜੀ।
ਸੋ ਇਹ ਤੋਂ ਅਸੀਂ ਨਿਕਲੀਏ ਕਿ ਨਹੀਂ ਡੱਬੇ ਦਾ ਦੁੱਧ ਪਿਆ ਦਈਏ ਜਾਂ ਅਸੀਂ ਗਾਂ ਦਾ ਦੁੱਧ ਪਿਆ ਦਈਏ, ਮੱਝ ਦਾ ਦੁੱਧ ਪਿਆ ਦਈਏ, ਨਹੀਂ, ਬੱਚੇ ਵਾਸਤੇ ਜੋ ਮਾਂ ਦਾ ਦੁੱਧ ਹੈ ਉਹ ਮਾਂ ਦਾ ਦੁੱਧ ਹੀ ਹੈ, ਉਹਦਾ ਰਿਪਲੇਸ ਉਹਨੂੰ ਕੋਈ ਚੀਜ਼ ਨਹੀਂ ਕਰ ਸਕਦੀ। ਹਾਂ, ਉਹਦਾ ਇੱਕੋ ਹੀ ਰਿਪਲੇਸਮੈਂਟ ਹੈ, ਉਸ ਤੋਂ ਬਾਅਦ ਜਿਹੜਾ ਸ਼ੁੱਧ ਵੈਜੀਟੇਰੀਅਨ ਖਾਣਾ।
ਜੀ। ਜੀ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਤੁਹਾਨੂੰ ਬਾਕੀ ਜੀਵਾਂ ਦਾ ਦੁੱਧ ਪੀਣਾ ਚਾਹੀਦਾ ਹੈ ਜਾਂ ਨਹੀਂ ਪੀਣਾ ਚਾਹੀਦਾ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।